सीएम साहब सरदार भगवंत सिंह मान ਤੇ ਮਾਨਯੋਗ ਡੀਜੀਪੀ ਸਾਹਿਬ શ્રી ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਮਾਰਚ 1 ਤੋਂ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦਾ ਉਸੇ ਤਹਿਤ ਅੱਜ ਮਾਨਯੋਗ ਏਡੀਜੀਪੀ ਸਰਦਾਰ ਨੌਨੇਹਾਲ ਸਿੰਘ ਜੀ ਦੀ ਰਹਿਮਾਈ ਹੇਠ ਅਸੀਂ ਜਿਹੜਾ ਹੈਗਾ ਉਹਨਾਂ ਦੇ ਦਿਸ਼ਾ ਨਿਰਦੇਸ਼ ਹੀਟ ਇੱਕ ਐਸੋ ਆਪਰੇਸ਼ਨ ਇੱਕ ਕਰ ਰਹੇ ਹਾਂ ਜੰਡਿਆਲਾ ਗੁਰੂ ਥਾਣੇ ਦੇ ਅੰਡਰ ਜਿਹੜਾ ਇਹ ਸ਼ੇਖੂਪੁਰ ਅਮਲਾ ਪੈਂਦਾ ਜਿੱਥੇ ਪਹਿਲਾਂ ਵੀ ਕਾਫੀ ਨਸ਼ਾ ਤਸਕਰੀ ਦੀ ਕਾਫੀ ਸਨੂ ਰਿਪੋਰਟਸ ਸੀਗੀਆਂ ਸਾਡੇ ਵੱਲੋਂ ਪੁਰਜ਼ੋਰ ਕੋਸ਼ਿਸ਼ ਹੈਗੀ ਹੈ ਕਿ ਇੱਥੇ ਦਾ ਜਿਹੜਾ ਇਲਾਕਾ ਹੈ ਬਿਲਕੁਲ ਇੱਥੇ ਦੀ ਜਿਹੜੀ ਹੈਗੀ ਹੈ ਲੋਕ ਇਹ ਫਿਕਰ ਰਹਿਣੇ ਹੱਸਦੇ ਵਸਦੇ ਰਹਿਣ ਤੇ ਜਿਹੜਾ ਨਸ਼ਾ ਹੈਗਾ ਇਹਨਾਂ ਦੀਆਂ ਸਾਰੀਆਂ ਗਲੀਆਂ ਤੋਂ ਇਹ ਦੂਰ ਹੋ ਜਵੇ ਇਸੇ ਤਹਿਤ ਅਸੀਂ ਜਿਹੜੇ ਇਹਨੂੰ ਪੂਰਾ ਇੱਕ ਕਾਰਡਨ ਕਰਨ ਵਾਸਤੇ ਅੱਠ ਜਿਹੜੇ ਹੈਗੇ ਆਉਟਰ ਨਾਕੇ ਲਾਏ ਨੇ ਸਾਡੀਆਂ ਫਲਾਈਂਗ ਟੀਮਸ ਨੇ ਗਠਿਤ ਕੀਤੀਆਂ ਨੇ ਸਾਨੂੰ ਜਿਹੜੀਆਂ ਜਿਹੜੀਆਂ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਐਨਡੀਪੀਐਸ ਦੇ ਪੀਓਜ਼ ਜਿਹੜੇ ਹੈਗੇ ਨੇ ਪ੍ਰੋਕਲੇਮਡ ਅਫੈਂਡਰ ਜਿਹੜੇ ਬਾਕੀ ਸਮਗਲਰ ਜਿਹੜੇ ਸਾਡੇ ਸੋਰਸ ਰਿਪੋਰਟਸ ਇਨਫੋਰਮੇਸ਼ਨਸ ਆਏ ਨੇ ਅਸੀਂ ਉਹਨਾਂ ਦੇ ਘਰਾਂ 'ਚ ਸਰਚ ਕਰਨੀ ਹੈ ਤੇ ਉਸੇ ਲਈ ਹੀ ਇਹ ਜਿਹੜਾ ਹੈਗਾ ਉਸ ਦੇ ਤਹਿਤੀ ਇਹ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਇਹ ਚਲਾਇਆ ਜਾ ਰਿਹਾ ਸਰ ਹੁਣ ਤੱਕ ਕੀ ਪ੍ਰਾਪਤੀ ਹੋਈ ਸੀ ਕਸ ਆਪਰੇਸ਼ਨ ਪਹਿਲਾਂ ਵੀ ਹੋ ਚੁੱਕਿਆ ਇਸ ਤੋਂ ਪਹਿਲਾਂ ਦਾ ਜੀ ਬਿਲਕੁਲ ਜੀ ਅਸੀਂ ਜਿਹੜਾ ਹੈਗਾ ਕੁਝ ਸਾਡੀਆਂ ਟੀਮਸ ਮਾਰਨਿੰਗ ਦੀਆਂ ਵੀ ਗਈਆਂ ਸੀਗੀਆਂ ਬਾਕੀ ਜਿਹੜੀ ਵੀ ਪ੍ਰਾਪਤੀ ਹੁੰਦੀ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸ਼ਾਮ ਨੂੰ ਜਿਹੜੀ ਹੈਗੀ ਹੈ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸਾਂਝਾ ਕਰ ਦਾਂਗੇ ਸਰ ਨਾਮ ਪਰ ਚੱਲਦੇ ਰਹਿਣਗੇ ਜੀ ਸਹਿਯੋਗ ਮਿਲਿਆ ਤੁਹਾਨੂੰ ਇਹ ਬਿਲਕੁਲ ਨਿਰੰਤਰ ਚੱਲਦੇ ਰਹਿਣਗੇ ਜੀ ਪਹਿਲਾਂ ਵੀ ਜਿਹੜਾ ਹੈਗਾ ਸਾਰੀ ਪਬਲਿਕ ਦਾ ਜਿਹੜਾ ਪੰਜਾਬ ਸਰਕਾਰ ਦੀ ਹੈ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ ਇਹਦੇ ਚ ਬਹੁਤ ਜ਼ਿਆਦਾ ਵੱਜ ਚੜ ਕੇ ਲੋਕਾਂ ਨੂੰ ਵੀ ਹਿੱਸਾ ਲਿਆ ਜਾ ਰਿਹਾ ਹੈ ਜੱਡੀ ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਹੈ ਉਹਦੇ ਤੇ ਵੀ ਬਹੁਤ ਜ਼ਿਆਦਾ ਸਾਨੂੰ ਜਿਹੜੀ ਹੈਗੀ ਹੈ ਉਹ ਟਿਪ ਲਾਈਨ ਆndੀਆਂ ਨੇ ਇਵਨ ਮੈਨੂੰ ਮੇਰੇ ਪਰਸਨਲ ਨੰਬਰ ਤੇ ਬਹੁਤ ਲੋਕੀ ਸੰਪਰਕ ਕਰਕੇ ਜਿਹੜੇ ਨਸ਼ਾ ਤਸਕਰਾਂ ਦੀ ਇਨਫੋਰਮੇਸ਼ਨ ਦੇ ਰਹੇ ਨੇ ਤੇ ਸਾਡੀ ਜਿਹੜੀ ਪੰਜਾਬ ਪੁਲਿਸ ਅੰਮ੍ਰਿਤਸਰ ਦੇ ਹਾਤੀ ਪੁਲਿਸ ਦੀ ਜਿਹੜੀ ਟੀਮ ਹੈ ਬਿਲਕੁਲ ਵਚਨਬੱਧ ਹੈ ਕਿ ਇਹ ਜਿਹੜਾ ਨਸ਼ਾ ਹੈਗਾ ਇਹਨੂੰ ਅਸੀਂ ਨਾ ਵਿਗੜਨ ਦੇਵਾਂਗੇ ਤੇ ਜਿਹੜੇ ਨਾ ਇਹ ਜਿਹੜੇ ਤਸਕਰ ਹੈ ਇਹਨਾਂ ਨੂੰ ਸਿਰ ਚੱਕਣ ਦੇਵਾਂਗੇ ਸਰ ਕਈ ਜਗ੍ਹਾ ਤੇ ਫਰੋਤੀਆਂ ਦੇ ਕੰਮ ਆਈਆਂ ਸੀ ਜene ਪਿਛਲੇ ਦਿਨੀ ਕਤੂ ਨੰਗਲ ਵੀ ਫਰੋਤੀ ਮੰਗਨ ਦਾ ਮਾਮਲਾ ਸਾਹਮਣੇ ਆਇਆ ਪੁਲਿਸ ਵੱਲੋਂ 24 ਘੰਟਿਆਂ ਦੇ ਅੰਦਰ ਉਹਨਾਂ ਦੋਸ਼ੀਆਂ ਨੂੰ ਜਿਹੜਾ ਗਿਰਫਤਾਰ ਕੀਤਾ ਗਿਆ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਕਿ ਜਿਹੜਾ ਇਲਾਕੇ ਦੇ ਲੋਕਾਂ ਵੱਲੋਂ ਵੀ ਤੇ ਬਾਕੀ ਇਹ ਵੱਲੋਂ ਵੀ ਇਹ ਸ਼ਿਕਾਇਤ ਸੀਗੀ ਕਿ ਜਿਹੜੇ ਫਰੋਤੀਆਂ ਦੀਆਂ ਕਾਲਸ ਦਿੰਦੇ ਰਾਮਦੁਆਲੀ ਹਿੰਦੂਆਂ ਦੇ ਇੱਕ ਪਰਿਵਾਰ ਵੱਲੋਂ ਇੱਕ ਮਦਈ ਸੀਗੇ ਉਹਨਾਂ ਨੂੰ ਰੈਡ ਕਾਲਸ ਆਈਆਂ ਜਤ ਸਿੰਘ ਨੇ ਉਹਨਾਂ ਦੀ ਇੱਕ ਕਰਿਆਨੇ ਦੀ ਦੁਕਾਨ ਸੀ ਤੇ ਉਹ ਉਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਜਿਹੜੀ ਹੈਗੀ ਹੈ ਕਿਹੜੀ ਕਿਥੋਂ ਕਾਲਸ ਆਈਆਂ ਉਹ ਸਾਰੀਆਂ ਚੀਜ਼ਾਂ ਅਸੀਂ ਟ੍ਰੇਸ ਕਰਕੇ ਟੈਕਨੀਕਲੀ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਪ੍ਰੋਪਰਲੀ ਮੋਨੀਟਰ ਕਰਦੇ ਹਾਂ ਜਿਹੜੇ ਇਹਦੀ ਤਹਿ ਤੱਕ ਪਹੁੰਚਦੇ ਹੋਏ ਤਿੰਨ ਲੋਕਾਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਕਵਨਪ੍ਰੀਤ ਸਿੰਘ ਕਾਰਜਪ੍ਰੀਤ ਅਤੇ ਸਾਜਨ ਸਾਜਨ ਉਰਫ ਕਾਲੂ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਹੀ ਪਿੰਡ ਦਾ ਬੰਦਾ ਸੀਗਾ ਜਿਹੜੇ ਨੇ ਦੱਸਿਆ ਸੀਗਾ ਵੀ ਤੁਸੀਂ ਇਹਨਾਂ ਨੂੰ ਫਰੋਤੀ ਦੀਆਂ ਕਾਲਸ ਕਰੋ ਉਹਨਾਂ ਨੇ 10 ਲੱਖ ਦੀ ਫਰੋਤੀ ਮੰਗੀ ਸੀਗੀ ਤੇ ਸਾਡੀਆਂ ਟੀਮਸ ਨੇ ਪੂਰੀ ਮਸਤੀ ਨਾਲ ਇਹਨਾਂ ਤਿੰਨਾਂ ਨੂੰ ਕਾਬੂ ਕੀਤਾ ਜਿਹੜਾ ਬੰਦਾ ਬਾਹਰੋਂ ਕਾਲ ਕਰਦਾ ਸੀਗਾ ਕੈਨੇਡਾ ਤੋਂ ਅਸੀਂ ਉਹਦੇ ਤੇ ਵੀ ਅਸੀਂ ਕਾਰਵਾਈ ਕਰਦੇ ਹਾਂ ਉਹਨੂੰ ਨਾਮਜ਼ਦ ਕਰ ਲਏ ਤੇ ਉਹਦੀ ਵੀ ਅਸੀਂ ਗ੍ਰਿਫਤਾਰੀ ਲਈ ਜਿਹੜੀ ਹੈਗੀ ਐ ਰਿਕੁਐਸਟ ਕਰਾਂਗੇ ਜਿਹੜੀਆਂ ਏਜੰਸੀਜ਼ ਨੇ ਤਾਂਕਿ ਉਹਦੀ ਵੀ ਅਸੀਂ ਐਕਸਟਰਡੀਸ਼ਨ ਕਰਾਵਾਂਗੇ ਐਦਾਂ ਦੇ ਕਿਸੇ ਵੀ ਬੰਦੇ ਨੂੰ ਇਸ ਸਾਡੀ ਚੇਤਾਵਨੀ ਹੈ ਕਿ ਤੁਸੀਂ ਜਿਹੜੀ ਇਦਾਂ ਦੀਆਂ ਹਰਕਤਾਂ ਨੇ ਲੋਕਾਂ ਨੂੰ ਜਿਹੜੇ ਆਪਣੀ ਖੂਨ ਪਸੀਨੇ ਦੀ ਮਿਹਨਤ ਨਾਲ ਜਿਹੜੀ ਉਹ ਹੱਕ ਦੀ ਕਮਾਈ ਆਪਣੀ ਕਮਾਰੇ ਨੇ ਤੁਸੀਂ ਉਹਨਾਂ 'ਚ ਜੇ ਇਦਾਂ ਦੀਆਂ ਹਰਕਤਾਂ ਕਰੋਗੇ ਪੁਲਿਸ ਬਰਦਾਸ਼ ਬਿਲਕੁਲ ਨਹੀਂ ਕਰੇਗੀ ਸਮਾਜ ਸਾਡਾ ਬਿਲਕੁਲ ਬਰਦਾਸ਼ ਨਹੀਂ ਕਰੇਗਾ ਤੇ ਸਾਰੇ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਇਹਦੇ ਅਗੇਂਸਟ ਬਿਲਕੁਲ ਇੱਕ ਜੁਟ ਹੋ ਕੇ ਕੰਮ ਕਰਦੇ ਰਵਾਂਗੇ ਸਰ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ ਜੀ ਕਿੰਨਾ ਤੇ ਜੋਰ ਲਾ ਰਹੇ ਜੀ ਜੀ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅੰਮ੍ਰਿਤਸਰ ਤੇ ਹਾਤੀ ਪੁਲਿਸ ਵੱਲੋਂ ਮਾਰਚ 1 ਤੋਂ ਲੈ ਕੇ ਹੁਣ ਤੱਕ 130 ਕਿਲੋ ਹੈਰੋਇਨ ਫੜੀ ਗਈ ਹੈ 2 ਕਰੋੜ ਤੋਂ ਜ਼ਿਆਦਾ ਅਸੀਂ ਡਰਗ ਮਨੀ ਰਿਕਵਰ ਕੀਤੀ ਹੈ ਅਸੀਂ 1.5 ਕਰੋੜ ਤੋਂ ਜ਼ਿਆਦਾ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਹੈ ਤੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਆਲਮੋਸਟ 800 ਤੋਂ ਵੱਧ ਜਿਹੜੇ ਹੈਗੇ ਆ ਲੋਕ ਨੇ ਜਿਹੜੇ ਨਸ਼ਾ ਤਸਕਰੀ ਚ ਇਨਵੋਲ ਸੀਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ 850 ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਜਮਾ ਕਰਾਇਆ ਤੇ 300 ਲੋਕਾਂ ਨੂੰ ਜਿਹੜੇ ਵੋਟ ਸੈਂਟਰ 'ਚ ਅਸੀਂ ਰਜਿਸਟਰ ਕਰਾਇਆ ਇਹ ਲੋਕਾਂ ਦਾ ਪੂਰਾ ਸਹਿਯੋਗ ਹੈ ਇਹ ਇੱਕ ਸਮਾਜਿਕ ਮੂਵਮੈਂਟ ਬਣ ਚੁੱਕੀ ਹੈ ਤੇ ਆਣ ਵਾਲੇ ਜਿਨ੍ਹਾਂ 'ਚ ਤੁਸੀਂ ਦੇਖੋਗੇ ਕਿ ਜਿਹੜੇ 1-2 ਜਿਹੜੇ ਪਿੰਡਾਂ 'ਚ ਬਚ ਵੀ ਗਏ ਨੇ ਉਹ ਵੀ ਪਿੰਡ-ਪਿੰਡ 'ਚਲੇ ਲੋਕ ਨੇ ਉਹ ਜਾਗਰੂਕ ਹੋ ਕੇ ਉਹਨਾਂ ਨੂੰ ਜਿਹੜੇ ਵਿਚਾਰੇ ਇਹ ਨਸ਼ੇ ਦੇ ਚੰਗਲ 'ਚ ਫਸ ਚੁੱਕੇ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਜਮਾ ਕਰਾਨਗੇ ਤੇ ਉਹਨਾਂ ਨੂੰ ਜਿਹੜੇ ਨਸ਼ੇ ਦੇ ਚੰਗਲ 'ਚ ਬਾਰ ਘਟੜ ਮਗਰਮਸ਼ਾਂ ਨੂੰ ਜਿਹੜਾ ਉਹ ਵੀ ਹੱਥ ਪਾਇਆ ਜਾਵੇ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਸੀਗਾ ਜੀ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਬਿਲਕੁਲ ਸਾਨੂੰ ਖੁੱਲ ਝੂਟ ਹੈ ਕਿ ਜਿਹੜਾ ਵੀ ਨਸ਼ਾ ਤਸਕਰੀ ਦੇ ਕਾਰੋਬਾਰ ਚ ਲੱਗਿਆ ਹੋਇਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਤੇ ਉਹ ਲਗਾਤਾਰ جاری ਹੈ ਹੁਣ ਤੱਕ ਕੋਈ ਵੱਡਾ ਮਗਰਮਸ਼ ਆਇਆ ਜੀ ਜੀ ਬਿਲਕੁਲ ਜੀ ਅਸੀਂ ਕਾਫੀ ਜ਼ਿਆਦਾ ਰਿਕਵਰੀਜ਼ ਵੀ ਕੀਤੀਆਂ ਨੇ ਵੱਡੇ ਵੱਡੇ ਨਾਮ ਨੇ ਉਹਨਾਂ ਦੇ ਅਸੀਂ ਘਰ ਵੀ ਜਿਹੜੇ ਹੈਗੇ ਆ ਉਹ ਵੀ ਤੁਸੀਂ ਦੇਖਿਆ ਹੋਊਗਾ ਕਿ ਡਿਮੋਲੀਸ਼ਨਸ ਵੀ ਹੋਈਆਂ ਨੇ ਤੇ ਜਿਹੜੇ ਲਗਾਤਾਰ ਸਾਡੀਆਂ ਪੂਰੀਆਂ ਕੋਸ਼ਿਸ਼ਾਂ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਸਖਤੋ ਸਖਤ ਦਾ